Hallelujah, hallelujah, Hallelujah.
Hallelujah. Hallelujah.
ਕੀ ਤੁਸੀਂ ਖੁਸ਼ ਆ? Praise the Lord. ਪ੍ਰਭੂ ਦੀ ਵਡਿਆਈ ਹੋਵੇ, ਕਿਉਂਕਿ ਉਹ ਬਹੁਤ ਹੀ ਮਹਾਨ ਆ ਤੇ ਉਹਦੀ ਦਇਆ ਸਦਾ ਦੀ ਹੈ। ਆਮੀਨ। Praise God. ਸੋ ਅਸੀਂ ਪਰਮੇਸ਼ਵਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਅੱਜ ਸਾਨੂੰ ਇਹ ਸਮਾਂ ਬਖਸ਼ਿਆ ਕਿ ਅਸੀਂ ਸਭ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋ ਸਕੇ, ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਪਰਮੇਸ਼ਵਰ ਦੀ ਵਡਿਆਈ ਕਰਨ ਦੇ ਲਈ, ਕਿਉਂਕਿ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ ਦੇ ਵਿੱਚ ਉਹ ਕੰਮ ਕੀਤੇ ਕਿ ਅਸੀਂ ਪਰਮੇਸ਼ਵਰ ਨੂੰ ਉਸਤਤ ਦਈਏ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦਾ ਸ਼ੁਕਰ ਕਰਦੇ, ਉਹਦੀ ਵਡਿਆਈ ਕਰਦੇ, ਉਹਦੇ ਵੱਡੇ ਅਦਭੁਤ ਕੰਮਾਂ ਦੇ ਲਈ। ਆਓ ਆਪਣੀ ਜਗ੍ਹਾ ਤੇ ਅਸੀਂ ਬੈਠ ਜਾਵਾਂਗੇ। ਕੋਇਰ ਇੱਥੇ ਹੀ ਰਹੂਗੀ, ਤੁਸੀਂ ਨਹੀਂ ਬੈਠਣਾ। Praise God. ਸੋ ਅੱਜ ਇੱਥੇ ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਵੀ ਮੇਰੇ ਭੈਣ ਭਰਾ ਇਸ ਜਗ੍ਹਾ ਤੇ ਬੈਠੇ, ਇੱਕ ਵੀ ਇਹੋ ਜਿਹਾ ਨਹੀਂ ਹੈ ਜਿਹਦੀ ਲਾਈਫ ਦੇ ਵਿੱਚ ਟੈਸਟੀਮਨੀ ਨਹੀਂ ਆ। Praise God. ਕੀ ਤੁਹਾਡੀ ਲਾਈਫ 'ਚ ਟੈਸਟੀਮਨੀਜ਼ ਹੈਗੀਆਂ ਆ? ਹਾਲੇਲੂਇਆ। ਤਾਂ ਜ਼ਬਰਦਸਤ ਤਾੜੀ ਲਗਾ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ, ਬਹੁਤ ਧੰਨਵਾਦ ਕਰੋ ਪਰਮੇਸ਼ਵਰ ਦਾ, ਕਿਉਂਕਿ ਉਹ ਧੰਨਵਾਦ ਦੇ ਯੋਗ ਪਰਮੇਸ਼ਵਰ ਆ, ਉਹ ਇੱਜ਼ਤ ਤੇ ਮਹਿਮਾ ਦੇ ਯੋਗ ਪਰਮੇਸ਼ਵਰ ਆ। ਸੋ ਪਰਮੇਸ਼ਵਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅੱਜ। ਤੇ ਆਪਾਂ ਜ਼ਬੂਰ ਸੌ ਜਿਹੜਾ ਆ ਉਹ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਹੇ ਸਾਰੀ ਧਰਤੀ ਦਿਓ ਯਹੋਵਾ ਲਈ ਲਲਕਾਰੋ। ਹਾਲੇਲੂਇਆ। ਹੇ ਸਾਰੀ ਧਰਤੀ ਦਿਓ ਯਹੋਵਾ ਲਈ ਲਲਕਾਰੋ, ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ। ਸੋ ਪਰਮੇਸ਼ਵਰ ਦੀ ਉਪਾਸਨਾ ਕਿਵੇਂ ਕਰਨੀ ਆ? ਆਨੰਦ ਹੋ ਕੇ। ਜਦ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਖੜੇ ਹੋਣਾ, ਜਦ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਆ, ਉਹਦੀ ਮਹਿਮਾ ਦੇ ਲਈ, ਉਹਦੀ ਉਸਤਤ ਕਰਨ ਦੇ ਲਈ, ਤਾਂ ਹਮੇਸ਼ਾ ਤੁਸੀਂ ਆਨੰਦ ਨਾਲ ਭਰੇ ਹੋਏ ਹੋਣੇ ਚਾਹੀਦੇ। ਇਹ ਪਰਮੇਸ਼ਵਰ ਦੀ ਇੱਛਾ ਆ ਕਿ ਅਸੀਂ ਹੱਸਦਿਆਂ ਹੋਇਆਂ ਚਿਹਰਿਆਂ ਦੇ ਨਾਲ, ਅਸੀਂ ਖਿੜਿਆਂ ਹੋਇਆਂ ਮੱਥਿਆਂ ਦੇ ਨਾਲ ਪਰਮੇਸ਼ਵਰ ਦੀ ਵਡਿਆਈ ਕਰੀਏ। ਔਰ ਲਿਖਿਆ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਵਿੱਚ ਆਓ। ਕਿਵੇਂ ਆਉਣਾ ਉਹਦੀ ਹਜ਼ੂਰੀ ਦੇ ਵਿੱਚ? ਜੈ ਜੈਕਾਰ ਕਰਦੇ ਹੋਏ। ਜਿੱਦਾਂ ਹੀ ਤੁਸੀਂ ਚਰਚ ਦੇ ਗੇਟ ਐਂਟਰ ਕੀਤੇ, ਤਾਂ ਤੁਸੀਂ ਉਦੋਂ ਹੀ ਤੁਹਾਡੇ ਮੂੰਹ 'ਚ ਜਕਾਰੇ ਹੋਣੇ ਚਾਹੀਦੇ ਆ, ਪਰਮੇਸ਼ਵਰ ਦੀ ਜੈ ਹੋਵੇ, ਪਰਮੇਸ਼ਵਰ ਦੀ ਵਡਿਆਈ ਹੋਵੇ। ਉਹ ਵੱਡੇ ਕੰਮ ਕਰਨ ਵਾਲਾ ਪਰਮੇਸ਼ਵਰ ਆ, ਉਹ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ। ਤੁਸੀਂ ਦੂਰੋਂ ਜੈ ਜੈਕਾਰ ਕਰਦੇ ਹੋਏ ਐਂਟਰ ਹੋਵੋ। ਉਹਨੇ ਸਾਨੂੰ ਬਚਾਇਆ, ਉਹਨੇ ਸਾਨੂੰ ਬਰਕਤ ਦਿੱਤੀ, ਉਹਨੇ ਸਾਨੂੰ ਪੁੱਤਰ ਦੀ ਆਸ਼ੀਸ਼ ਦਿੱਤੀ, ਉਹਨੇ ਸਾਨੂੰ ਧੀਆਂ ਦੀ ਆਸ਼ੀਸ਼ ਦਿੱਤੀ, ਉਹਨੇ ਸਾਡੇ ਹਾਲਾਤ ਬਦਲ ਦਿੱਤੇ। ਹਾਲੇਲੂਇਆ।
ਹਾਲੇਲੂਇਆ।
ਤਾਂ ਜੋ ਜਦੋਂ ਤੁਹਾਨੂੰ ਕੋਈ ਜੈ ਜੈਕਾਰ ਕਰਦਿਆਂ ਹੋਇਆਂ ਦੇਖੇ ਤਾਂ ਉਹ ਜਾਣੇ ਕਿ ਜੋ ਇਹ ਕਹਿ ਰਿਹਾ ਆ, ਇਹਦਾ ਮਤਲਬ ਪਹਿਲਾਂ ਇਹਦੇ ਕੋਲ ਨਹੀਂ ਸੀ, ਪਰ ਜਦੋਂ ਇਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਇਆ ਤਾਂ ਪਰਮੇਸ਼ਵਰ ਨੇ ਇਹ ਸਭ ਚੀਜ਼ਾਂ ਦੇ ਨਾਲ ਉਹਨੂੰ ਰਜਾ ਦਿੱਤਾ ਆ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਜੈ ਜੈਕਾਰ ਕਰਦੇ ਹੋਏ ਪਰਮੇਸ਼ਵਰ ਦੀ ਹਜ਼ੂਰੀ ਚ ਆਉਣਾ, ਚੁਗਲੀਆਂ ਕਰਦਿਆਂ ਹੋਇਆਂ ਨਹੀਂ, ਘਰ ਦੀਆਂ ਗੱਲਾਂ ਕਰਦਿਆਂ ਹੋਇਆਂ ਨਹੀਂ, ਆਂਢ ਗੁਆਂਢ ਦੀਆਂ ਗੱਲਾਂ ਕਰਦਿਆਂ ਹੋਇਆਂ ਨਹੀਂ, ਕਿਸੇ ਵੱਲ ਦੇਖ ਕੇ ਨੁਕਸ ਕੱਢਦਿਆਂ ਹੋਇਆਂ ਨਹੀਂ, ਪਰ ਜੈ ਜੈਕਾਰ ਕਰਦਿਆਂ ਹੋਇਆਂ ਉਹਦੀ ਹਜ਼ੂਰੀ ਚ ਆਉਣਾ। ਸੋ ਅੱਜ ਨਵਾਂ ਤਰੀਕਾ ਸਿੱਖਿਆ ਪਰਮੇਸ਼ਵਰ ਦੀ ਹਜ਼ੂਰੀ ਚ ਆਉਣ ਦਾ, ਤਾਂ ਜੈ ਜੈਕਾਰ ਕਰਦੇ ਆਉਣਾ।
ਯੈਸ।
ਤੁਸੀਂ ਜਿੱਥੇ ਵੀ ਜਾਂਦੇ ਹੋ ਪਰਮੇਸ਼ਵਰ ਦੇ ਘਰ ਵਿੱਚ ਜੈ ਜੈਕਾਰ ਕਰਦੇ ਹੀ ਜਾਣਾ ਆ। ਹਾਲੇਲੂਇਆ। ਜਾਣ ਰੱਖੋ ਭਈ ਯਹੋਵਾ ਹੀ ਪਰਮੇਸ਼ਵਰ ਹੈ।
ਭਲਾ।
ਹਾਲੇਲੂਇਆ, ਪ੍ਰੇਜ਼ ਗॉड।
ਹਾਲੇਲੂਇਆ।
ਪਰਮੇਸ਼ਵਰ ਦੀ ਵਡਿਆਈ ਹੋਵੇ। ਵਚਨ ਕਹਿੰਦਾ ਜਾਣ ਰੱਖੋ, ਇਸ ਗੱਲ ਨੂੰ ਸਮਝ ਲਵੋ, ਇਸ ਗੱਲ ਦਾ ਹਮੇਸ਼ਾ ਤੁਹਾਡੇ ਮਨ ਵਿੱਚ ਧਿਆਨ ਰਵੇ, ਚੇਤਾ ਰਵੇ। ਕਿਹੜੀ ਗੱਲ ਦਾ? ਪਰਮੇਸ਼ਵਰ ਕੌਣ ਆ? ਯਹੋਵਾ ਹੀ ਪਰਮੇਸ਼ਵਰ ਹੈ। ਕੋਈ ਮਨੁੱਖ ਪਰਮੇਸ਼ਵਰ ਨਹੀਂ ਹੋ ਸਕਦਾ ਤੇ ਕੋਈ ਚੀਜ਼ ਪਰਮੇਸ਼ਵਰ ਦੇ ਤੁੱਲ ਨਹੀਂ ਹੋ ਸਕਦੀ, ਪਰ ਯਹੋਵਾ ਹੀ ਪਰਮੇਸ਼ਵਰ ਹੈ। ਉਹਨੇ ਸਾਨੂੰ ਸਾਜਿਆ ਅਤੇ ਅਸੀਂ ਉਹਦੇ ਹਾਂ, ਅਸੀਂ ਉਹਦੀ ਪਰਜਾ ਅਤੇ ਉਹਦੀ ਜੂਹ ਦੀਆਂ ਭੇਡਾਂ ਹਾਂ। ਪਰਮੇਸ਼ਵਰ ਨੇ ਸਾਨੂੰ ਸਾਜਿਆ ਆ ਤੇ ਜਿਹੜਾ ਸਾਡਾ ਸਿਰਜਣਹਾਰ, ਫਿਰ ਅਸੀਂ ਉਸੇ ਦੇ ਹੀ ਹਾਂ। ਹਾਲੇਲੂਇਆ। ਅਸੀਂ ਉਹਨਾਂ ਦੇ ਨਹੀਂ ਬਣਨਾ ਜਿਨ੍ਹਾਂ ਨੇ ਸਾਨੂੰ ਸਿਰਜਿਆ ਨਹੀਂ ਆ, ਪਰ ਜਿਹੜਾ ਸਾਡਾ ਸਿਰਜਣਹਾਰ ਪਰਮੇਸ਼ਵਰ ਆ, ਸਾਡੀ ਰਚਨਾ ਕਰਨ ਵਾਲਾ ਪਰਮੇਸ਼ਵਰ ਆ, ਅਸੀਂ ਉਹਦੇ ਬਣਨਾ ਆ, ਕਿਉਂਕਿ ਅਸੀਂ ਉਹਦੇ ਆ ਤੇ ਉਹਦੀ ਜੂਹ ਦੀਆਂ ਭੇਡਾਂ ਹਾਂ। ਉਹ ਸਾਡਾ ਚੰਗਾ ਆਜੜੀ ਹੈ। ਔਰ ਤੇਈ ਨੰਬਰ ਜ਼ਬੂਰ ਚ ਦਾਊਦ ਕੀ ਕਹਿੰਦਾ? ਯਹੋਵਾ ਮੇਰਾ ਅਯਾਲੀ ਹੈ ਤੇ ਮੈਨੂੰ ਕੋਈ ਵੀ ਘਟੀ ਨਹੀਂ ਹੋਊਗੀ।
ਨਹੀਂ ਹੋਵੇਗੀ।
ਹਾਲੇਲੂਇਆ।
ਹਾਲੇਲੂਇਆ।
ਜੇ ਅਸੀਂ ਪਰਮੇਸ਼ਵਰ ਨੂੰ ਆਜੜੀ ਮੰਨ ਕੇ ਉਹਦੀਆਂ ਭੇਡਾਂ ਬਣ ਜਾਈਏ ਤਾਂ ਚੇਤੇ ਰੱਖਿਓ, ਉਹ ਕਦੀ ਵੀ ਤੁਹਾਨੂੰ ਭੁੱਖਿਆ ਨਹੀਂ ਰਹਿਣ ਦਊਗਾ, ਕਦੀ ਤੁਹਾਨੂੰ ਉਦਾਸ ਨਹੀਂ ਹੋਣ ਦਊਗਾ।
ਹਾਲੇਲੂਇਆ।
ਬੁਰੀਆਂ ਖਬਰਾਂ ਨਹੀਂ ਤੁਹਾਨੂੰ ਮਿਲਣਗੀਆਂ, ਤੁਹਾਨੂੰ ਖੁਸ਼ੀ ਦੀਆਂ ਖਬਰਾਂ ਸੁਣਨ ਨੂੰ ਮਿਲਣਗੀਆਂ, ਕਿਉਂਕਿ ਵਚਨ 'ਚ ਲਿਖਿਆ ਉਹ ਮੈਨੂੰ ਹਰੀਆਂ ਚਾਰਾਗਾਹਾਂ ਵਿੱਚ ਲੈ ਕੇ ਜਾਂਦਾ ਤੇ ਮਿੱਠਿਆਂ ਪਾਣੀਆਂ ਕੋਲ ਬਿਠਾਉਂਦਾ ਹੈ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਤੇ ਵੈਰੀ ਤੁਹਾਡਾ ਫਿਰ ਕੁਛ ਵਿਗਾੜ ਨਹੀਂ ਸਕਦਾ, ਕਿਉਂਕਿ ਲਿਖਿਆ ਉਹ ਮੈਨੂੰ ਵੈਰੀ ਦੀ ਫਾਂਦੀ ਦੀ ਫਾਹੀ ਵਿੱਚੋਂ ਵੀ ਛੁਡਾਉਂਦਾ ਆ, ਜੇ ਅਸੀਂ ਉਹਦੀ ਭੇਡ ਬਣ ਜਾਂਗੇ। ਹਾਲੇਲੂਇਆ। ਧੰਨਵਾਦ ਕਰਦੇ ਹੋਏ ਉਹਦੇ ਫਾਟਕਾਂ ਦੇ ਅੰਦਰ ਅਤੇ ਉਸਤਤ ਕਰਦੇ ਹੋਏ ਉਹਦੇ ਦਰਬਾਰ ਵਿੱਚ ਆਓ। ਇਹ ਇਹ ਕਿੱਥੇ ਬੈਠੇ ਹੋ ਤੁਸੀਂ? ਦਰਬਾਰ ਦੇ ਵਿੱਚ ਬੈਠੇ ਹੋ। ਧੰਨਵਾਦ ਕਰਦੇ ਹੋਇਆਂ ਫਾਟਕਾਂ ਦੇ ਅੰਦਰ। ਫਾਟਕ ਕਿੱਦਾਂ? ਖੋਜੇਵਾਲ ਗੇਟ ਬਣਿਆ ਨਾ, ਉਹ ਕੀ ਆ? ਫਾਟਕ ਆ। ਫਿਰ ਉਸ ਤੋਂ ਅੱਗੇ ਤੁਸੀਂ ਆ ਗਏ, ਇੱਕ ਹੋਰ ਗੇਟ ਬਣਿਆ ਹੋਇਆ, ਉਹ ਕੀ ਆ? ਫਾਟਕ ਆ। ਤਾਂ ਜਿੱਦਾਂ ਹੀ ਤੁਸੀਂ ਐਂਟਰ ਕੀਤੇ ਫਾਟਕ ਦੇ ਅੰਦਰ, ਧੰਨਵਾਦ ਮੇਰੇ ਪਰਮੇਸ਼ਵਰ, ਤੂੰ ਸਾਨੂੰ ਆਪਣੀ ਜੂਹ ਵਿੱਚ ਪ੍ਰਵੇਸ਼ ਕਰਨ ਦਿੱਤਾ। ਧੰਨਵਾਦ ਪਰਮੇਸ਼ਵਰ, ਅੱਜ ਤੁਸੀਂ ਸਾਨੂੰ ਆਪਣੇ ਘਰ ਵਿੱਚ ਬੁਲਾ ਲਿਆ। ਧੰਨਵਾਦ ਪਰਮੇਸ਼ਵਰ, ਤੁਸੀਂ ਸਾਨੂੰ ਰਾਜੀ ਖੁਸ਼ ਲੈ ਕੇ ਆਏ, ਸਾਡੇ ਰਾਹਾਂ ਨੂੰ ਤੁਸੀਂ ਪੱਧਰਿਆਂ ਕੀਤਾ। ਧੰਨਵਾਦ ਪ੍ਰਭੂ, ਤੁਸੀਂ ਸਾਡੇ ਲਈ ਇੰਤਜ਼ਾਮ ਕੀਤਾ। ਧੰਨਵਾਦ ਪ੍ਰਭੂ, ਤੁਸੀਂ ਅੱਜ ਸਾਨੂੰ ਜਿਉਂਦਿਆਂ ਰੱਖਿਆ। ਹਾਲੇਲੂਇਆ। ਤਾਂ ਧੰਨਵਾਦ ਕਰਦੇ ਹੋਏ ਉਹਦੇ ਫਾਟਕਾਂ ਦੇ ਅੰਦਰ ਤੇ ਉਸਤਤ ਕਰਦੇ ਹੋਏ ਉਹਦੇ ਦਰਬਾਰ ਵਿੱਚ। ਇੱਥੇ ਜਦੋਂ ਤੁਸੀਂ ਐਂਟਰ ਹੋਣਾ, ਵਰਸ਼ਿਪ ਚੱਲ ਰਹੀ ਹੁੰਦੀ, ਗੱਲਾਂ ਕਰਦਿਆਂ ਨਹੀਂ, ਵਰਸ਼ਿਪ ਕਰਦਿਆਂ ਹੋਇਆਂ, ਜੋ ਵਰਸ਼ਿਪ ਤੁਹਾਨੂੰ ਸੁਣਾਈ ਦੇ ਰਹੀ, ਉਹ ਵਰਸ਼ਿਪ ਕਰਦਿਆਂ ਹੋਇਆਂ, ਆਰਾਧਨਾ ਕਰਦਿਆਂ ਹੋਇਆਂ, ਉਹਦੀ ਮਹਿਮਾ ਕਰਦਿਆਂ ਹੋਇਆਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਐਂਟਰ ਕਰਨਾ ਆ, ਉਹਦੇ ਦਰਬਾਰ ਦੇ ਵਿੱਚ ਐਂਟਰ ਕਰਨਾ। ਉਹਦਾ ਧੰਨਵਾਦ ਕਰੋ ਅਤੇ ਉਹਦੇ ਨਾਮ ਨੂੰ ਮੁਬਾਰਕ ਆਖੋ।
ਹਾਲੇਲੂਇਆ।
ਅੱਜ ਅਸੀਂ ਉਹਦਾ ਧੰਨਵਾਦ ਕਰਨ ਲਈ ਇਕੱਠੇ ਹੋਏ ਆ, ਪਰਮੇਸ਼ਵਰ ਦੇ ਨਾਮ ਨੂੰ ਮੁਬਾਰਕ ਕਹਿਣ ਦੇ ਲਈ ਇਕੱਠੇ ਹੋਏ ਆ। ਅੱਜ ਤੁਸੀਂ ਪਿਛਲੇ ਡੇਢ ਦੋ ਮਹੀਨਿਆਂ ਤੋਂ ਧੰਨਵਾਦ ਕਰਨਾ ਹੀ ਸਿੱਖ ਰਹੇ ਹੋ। ਹਾਲੇਲੂਇਆ। ਅੱਜ ਤੁਸੀਂ ਜਿੰਨੀਆਂ ਗਵਾਹੀਆਂ ਸੁਣੋਗੇ, ਸਿਰਫ ਧੰਨਵਾਦ ਕਰਨ ਦੀਆਂ ਤੁਸੀਂ ਗਵਾਹੀਆਂ ਸੁਣੋਗੇ ਕਿ ਕਿੰਨਾ ਲੋਕਾਂ ਨੇ ਪਰਮੇਸ਼ਵਰ ਦਾ ਧੰਨਵਾਦ ਕੀਤਾ ਔਰ ਧੰਨਵਾਦ ਕਰਨ ਦੇ ਨਾਲ ਉਹਨਾਂ ਦੇ ਹਾਲਾਤ ਬਦਲ ਗਏ, ਧੰਨਵਾਦ ਕਰਨ ਨਾਲ ਉਹਨਾਂ ਦੀਆਂ ਜ਼ਿੰਦਗੀਆਂ ਬਦਲ ਗਈਆਂ, ਧੰਨਵਾਦ ਕਰਨ ਦੇ ਨਾਲ ਗਰੀਬੀ ਦੇ ਬੰਧਨ ਟੁੱਟ ਗਏ, ਧੰਨਵਾਦ ਕਰਨ ਨਾਲ ਉਹ ਕੰਮ ਬਣ ਗਏ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਨਹੀਂ ਬਣ ਰਹੇ ਸੀ। ਔਰ ਵਚਨ ਦੇ ਵਿੱਚ ਦਾਊਦ ਸਾਨੂੰ ਇਹੀ ਚੀਜ਼ ਸਿਖਾ ਰਿਹਾ, ਕਹਿੰਦਾ ਧੰਨਵਾਦ ਹੀ ਕਰੀ ਚੱਲੋ ਬਸ। ਹਾਲੇਲੂਇਆ। ਕਹਿੰਦਾ ਯਹੋਵਾ ਤਾਂ ਭਲਾ ਹੈ, ਉਹਦੀ ਦਇਆ ਸਦੀਪਕ ਹੈ ਅਤੇ ਉਹਦੀ ਵਫਾਦਾਰੀ ਪੀੜ੍ਹੀਓਂ ਪੀੜ੍ਹੀ ਤੀਕ ਹੈ। ਆਮੇਨ, ਆਮੇਨ।
ਆਮੇਨ। ਆਮੇਨ।